ਇਹ ਕਰ ਦਿੱਤਾ ਉਹਨਾਂ ਜਿਹੜੀ ਇਹਦੇ ਥੱਲੇ ਵੀ ਨਾ ਪਏ ਆ, ਇਹ ਥੱਲੇ ਖਾਨੇ 'ਚ। ਠੀਕ। ਕਬਜ਼ੇ ਥੋੜ੍ਹੇ ਜਿਹੇ।
ਵਾਹਲਾ ਜੀ, ਕੀ ਕਹਿਣਾ ਚਾਹੋਗੇ, ਅੱਜ ਪਾਰਟੀ ਹਾਈ ਕਮਾਨ ਨੇ, ਖਾਸ ਕਰ ਮੁੱਖ ਮੰਤਰੀ ਪੰਜਾਬ ਅਤੇ ਪੰਜਾਬ ਦੀ ਲੀਡਰਸ਼ਿਪ ਨੇ ਤੁਹਾਨੂੰ ਐਡਾ ਵੱਡਾ ਅਹੁਦਾ ਦਿੱਤਾ ਆ, ਮਾਣ ਬਖਸ਼ਿਆ ਆ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਤੁਹਾਡੀ ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ, ਜਿਹੜੇ ਸਮੇਂ-ਸਮੇਂ ਮੁਤਾਬਕ ਸਰਕਾਰ ਦੀਆਂ ਜਿਹੜੀਆਂ ਪਾਲਿਸੀਜ਼ ਜਿਹੜੀਆਂ ਉਹਨਾਂ ਨੂੰ ਲੋਕਾਂ ਤੱਕ ਪਹੁੰਚਾਉਣ ਦਾ ਜਿਹੜਾ ਉਹ ਕੰਮ ਕਰਦੇ ਹੋ। ਅੱਜ ਮੈਂ ਤੁਹਾਡਾ ਵੀ ਧੰਨਵਾਦ ਕਰਦਾ ਕਿ ਤੁਸੀਂ ਮੇਰੇ ਗ੍ਰਹਿ ਵਿਖੇ ਆ ਕੇ ਮੇਰੇ ਕੋਲੋਂ ਜੋ ਮੈਨੂੰ ਇੱਕ ਅਹਿਮ ਅਹੁਦਾ ਜਿਹੜਾ ਪੰਜਾਬ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਜੀ ਮਾਨ ਅਤੇ ਸ੍ਰੀ ਕੇਜਰੀਵਾਲ ਜੀ ਤੇ ਉਹਨਾਂ ਦੀ ਸਮੂਹ ਜਿਹੜੀ ਲੀਡਰਸ਼ਿਪ ਆ, ਉਹਨਾਂ ਵੱਲੋਂ ਜਿਹੜਾ ਇਹ ਇੰਡਸਟਰੀ ਡਿਵੈਲਪਮੈਂਟ ਕਾਰਪੋਰੇਸ਼ਨ ਦਾ ਡਾਇਰੈਕਟਰ ਜਿਹੜਾ ਨਿਯੁਕਤ ਕੀਤਾ, ਉਹਦੇ ਉੱਤੇ ਮੈਂ ਸਾਰੀ ਆਪਣੀ ਜਿਹੜੀ ਟੀਮ ਆ ਆਪਣੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਔਰ ਤੁਹਾਡਾ ਵੀ ਖਾਸ ਕਰਕੇ ਧੰਨਵਾਦੀ ਹਾਂ, ਜਿਨ੍ਹਾਂ ਨੇ ਅੱਜ ਇਸ ਨਿਮਾਣੇ ਜਿਹੇ ਇਸ ਵਰਕਰ ਨੂੰ ਮੌਕਾ ਦਿੱਤਾ ਗੱਲ ਸੁਣਨ ਦਾ।
ਕੀ ਕਹਿਣਾ ਚਾਹੋਗੇ, ਕਿੱਦਾਂ ਇੰਡਸਟਰੀ ਨੂੰ ਉੱਪਰ ਲਿਜਾਇਆ ਜਾਏਗਾ, ਕਿਵੇਂ ਕਿਵੇਂ ਅੱਗੇ ਕੰਮ ਕੀਤਾ ਜਾਏਗਾ?
ਵੇਖੋ ਜੀ, ਭਗਵੰਤ ਸਿੰਘ ਮਾਨ ਸਾਡੇ ਜਿਹੜੇ ਮੁੱਖ ਮੰਤਰੀ, ਉਹਨਾਂ ਦਾ ਇੱਕ ਸੁਪਨਾ ਵਾ ਕਿ ਪੰਜਾਬ ਨੂੰ ਜਿਹੜਾ ਰੰਗਲਾ ਪੰਜਾਬ ਬਣਾਇਆ ਜਾਏ। ਮੈਂ ਪਿਛਲੇ ਸਮੇਂ ਦੌਰਾਨ ਵੇਖਿਆ ਕਿ ਸਾਰੀਆਂ ਜਿਹੜੀਆਂ ਪਿਛਲੀਆਂ ਸਰਕਾਰਾਂ ਦੀ, ਮੈਂ ਸਮਝਣਾ ਵਾਂ, ਉਹ ਗਲਤ ਪਾਲਿਸੀਜ਼ ਕਰਕੇ ਤੇ ਪੰਜਾਬ ਦੇ ਵਿੱਚ ਗੈਂਗਸਟਰ ਤੇ ਹੋਰ ਜਿਹੜਾ ਸੀਗਾ ਇਹਨੂੰ ਉਤਸ਼ਾਹਤ ਕਰਨ ਕਰਕੇ ਨਸ਼ਿਆਂ ਦੇ ਜਿਹੜਾ ਛੇਵਾਂ ਦਰਿਆ ਇਹਨਾਂ ਨੇ ਵਗਾਤਾ ਪੰਜਾਬ ਦੇ ਵਿੱਚ, ਉਹਦੀ ਵਜ੍ਹਾ ਕਰਕੇ ਇਹ ਗੈਂਗਸਟਰ ਤੇ ਨਸ਼ਿਆਂ ਦੇ ਦੌਰ ਤੋਂ ਚੱਲਦੇ ਹੋਏ ਡਰਦੀ ਜਿਹੜੀ ਉਹ ਇੰਡਸਟਰੀ ਇੱਥੋਂ ਪਲਾਇਨ ਕਰ ਗਈ ਸੀ। ਮਾਨ ਸਾਹਿਬ ਦਾ ਇਹ ਇੱਕ ਟੀਚਾ ਵਾ ਕਿ ਜਿਹੜੀ ਪੰਜਾਬ ਦੇ ਵਿੱਚ ਜਿਹੜੀ ਇੰਡਸਟਰੀ ਇੱਥੋਂ ਚਲੀ ਗਈ, ਉਹਨੂੰ ਦੁਬਾਰਾ ਪੰਜਾਬ 'ਚ ਲਿਆ ਕੇ, ਜਿਵੇਂ ਸਾਡੇ ਗੁਰਦਾਸਪੁਰ ਦੇ ਵਿੱਚ ਬਟਾਲਾ ਸ਼ਹਿਰ ਤੇ ਗੋਬਿੰਦਗੜ੍ਹ ਜਿਹੜੀਆਂ ਦੋ ਅਹਿਮ ਹੱਬਾਂ ਸੀਗੀਆਂ ਇੰਡਸਟਰੀ ਦੀਆਂ, ਜਿਹੜੀਆਂ ਸਾਰੀਆਂ ਲਗਭਗ ਅੱਧੇ ਤੋਂ ਵੱਧ ਪਲਾਇਨ ਕਰਕੇ ਦੂਜਿਆਂ ਸੂਬਿਆਂ ਚਲੀਆਂ ਗਈਆਂ। ਸਾਡੀ ਸਭ ਤੋਂ ਪਹਿਲੀ ਪ੍ਰਾਇਓਰਟੀ ਹੋਏਗੀ ਪੰਜਾਬ ਸਰਕਾਰ ਦੇ ਨਾਲ ਸਲਾਹ ਕਰਕੇ ਪੰਜਾਬ ਸਰਕਾਰ ਦੀ ਜੋ ਮਨਸ਼ਾ ਉਹਦੇ ਮੁਤਾਬਕ ਅਸੀਂ ਇਹ ਇੰਡਸਟਰੀ ਨੂੰ ਉਤਸ਼ਾਹਤ ਕਰੀਏ। ਤੇ ਸਭ ਤੋਂ ਪਹਿਲਾਂ ਸਾਡੀ ਪ੍ਰਾਇਓਰਟੀ ਇਹ ਹੋਏਗੀ ਕਿ ਮੈਂ ਜੋ ਮੈਨੂੰ ਖੇਤਰ ਪਾਰਟੀ ਵੱਲੋਂ ਸੌਂਪਿਆ ਗਿਆ, ਮੈਂ ਆਪਣੇ ਖੇਤਰ ਦੀ ਜਿਹੜੀ ਉਹ ਸਟੱਡੀ ਕਰਕੇ ਜੋ ਮੇਰੀਆਂ ਇਹ ਜ਼ਿੰਮੇਵਾਰੀਆਂ ਸਰਕਾਰ ਵੱਲੋਂ ਜਾਂ ਮਹਿਕਮੇ ਦੀਆਂ ਹੋਣਗੀਆਂ, ਮੈਂ ਉਹਨਾਂ ਨੂੰ ਪੂਰੀਆਂ ਤਨਦੇਹੀ ਨਾਲ ਨਿਭਾਉਣ ਦੀ ਕੋਸ਼ਿਸ਼ ਕਰਾਂਗਾ।
ਹਾਂ, ਮੈਂ ਇੰਡਸਟਰੀ ਆਉਣ ਨਾਲ ਲੱਗਦਾ ਕਿ ਜੋ ਇੱਕ ਨਸ਼ੇ ਦਾ ਛੇਵਾਂ ਦਰਿਆ ਸੀ ਜਿਹੜਾ, ਉਹਦੇ ਵਿੱਚ ਵੀ ਨੌਜਵਾਨ ਜਿਹੜਾ ਰੋਜ਼ਗਾਰ ਮਿਲੇਗਾ ਤੇ ਫਿਰ ਉਹ ਇਸ ਵੱਲੋਂ ਹਟਣਗੇ।
ਇਹ ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ। ਇਹ ਪੰਜਾਬ ਦੇ ਵਿੱਚੋਂ ਖਾਸ ਕਰਕੇ ਡਰੇਨ ਬ੍ਰੇਨ ਹੋ ਰਹੀ ਹੈ। ਜਿੰਨਾ ਵੀ ਪੜ੍ਹਿਆ ਲਿਖਿਆ ਵਰਗ ਆ, ਜਿਹਨੇ ਇੰਜੀਨੀਅਰ, ਡਾਕਟਰ ਜਾਂ ਹੋਰ ਵਧੀਆ ਟੈਕਨੀਕਲ ਡਿਗਰੀਆਂ ਲੈ ਕੇ ਜਦੋਂ ਇੱਥੇ ਰੁਜ਼ਗਾਰ ਦੇ ਸਾਧਨ ਨਹੀਂ, ਇੱਥੇ ਜਦੋਂ ਤੁਸੀਂ ਜਿੱਦਾਂ ਗੱਲ ਕੀਤੀ ਕਿ ਨਸ਼ਿਆਂ ਦਾ ਦੌਰ ਆ, ਗੈਂਗਸਟਰ ਜਿਹੜੇ ਆ ਉਹ ਫਿਰੌਤੀਆਂ ਮੰਗਦੇ ਨੇ, ਤੋ ਮੈਂ ਸਮਝਣਾ ਵੀ ਉਹਦੇ ਕਰਕੇ ਇਹ ਸਾਰਾ ਕੁਝ ਜਿਹੜਾ ਉਹ ਹੋ ਰਿਹਾ ਤੇ ਉਹ ਇਹਦੇ ਨਾਲ ਬਹੁਤ ਫਰਕ ਪਏਗਾ। ਜਦੋਂ ਇੰਡਸਟਰੀ ਸਾਡੀ ਡਿਵੈਲਪ ਹੋਏਗੀ, ਇੰਡਸਟਰੀ ਡਿਵੈਲਪਮੈਂਟ ਦੇ ਨਾਲ ਉਹਦੇ ਨਾਲ ਹੀ ਫਰਕ ਪਊਗਾ ਵੀ ਜਿਹੜੇ ਨੌਜਵਾਨ ਬਾਹਰ ਦਾ ਰੁਝਾਨ ਕਰ ਰਹੇ ਨੇ ਜਾਂ ਇੰਡਸਟਰੀ ਬਾਹਰ ਜਾ ਰਹੀ ਆ, ਉਹਦੇ ਨਾਲ ਸਾਡੀ ਇੰਡਸਟਰੀ ਜਿਹੜੀ ਆ ਇੱਥੇ ਪੰਜਾਬ ਦੇ ਵਿੱਚ ਰਹੇਗੀ। ਨੌਜਵਾਨ ਸਾਡੇ ਜਿਹੜੇ ਬਾਹਰ ਨੂੰ ਜਾ ਰਹੇ ਨੇ, ਉਹਨਾਂ ਨੂੰ ਜਦੋਂ ਇੱਥੇ ਰੁਜ਼ਗਾਰ ਦੇ ਮੌਕੇ ਮਿਲਣਗੇ ਤੇ ਨੈਚੁਰਲੀ ਆ ਕਿ ਜਦੋਂ ਜਿਹੜਾ ਇਹ ਨਸ਼ੇ ਨੇ ਇਹਨਾਂ ਦਾ ਰੁਝਾਨ ਘਟੇਗਾ, ਕਿਉਂਕਿ ਜਦੋਂ ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ, ਜਦੋਂ ਨੌਜਵਾਨ ਨੂੰ ਨੌਕਰੀ ਨਹੀਂ ਮਿਲਦੀ ਤੇ ਕੋਈ ਕਾਰੋਬਾਰ ਕਰਨ ਨੂੰ ਨਹੀਂ ਮਿਲਦਾ ਤੇ ਫਿਰ ਉਹ ਨਸ਼ਿਆਂ ਦੇ ਰੁਝਾਨ ਵੱਲ ਵਧਦੇ ਆ। ਤੇ ਜਦੋਂ ਇੰਡਸਟਰੀ ਦੇ ਡਿਵੈਲਪ ਹੋਵੇਗੀ, ਇੰਡਸਟਰੀ ਡਿਵੈਲਪਮੈਂਟ ਹੋਣ ਦੇ ਨਾਲ ਬੇਰੁਜ਼ਗਾਰ ਨੌਜਵਾਨ ਨੇ, ਉਹਨਾਂ ਨੂੰ ਨੌਕਰੀ ਮਿਲੇਗੀ। ਜਦੋਂ ਨੌਕਰੀ ਮਿਲੇਗੀ, ਉਹ ਆਪਣੇ ਆਹਰ ਤੇ ਲੱਗਣਗੇ। ਉਹਦੇ ਨਾਲ ਗੈਂਗਸਟਰ ਜਿਹੜਾ ਵਾਦ ਬਣਿਆ ਹੋਇਆ, ਉਹਦਾ ਵੀ ਜ਼ੋਰ ਘਟੇਗਾ। ਨੌਜਵਾਨ ਜਦੋਂ ਜਦੋਂ ਆਪਣੇ ਕੰਮ 'ਚ ਲੱਗ ਜਾਣਗੇ, ਨਸ਼ਿਆਂ ਤੋਂ ਵੀ ਹਟਣਗੇ ਤੇ ਇਹ ਗੈਂਗਸਟਰ ਵਾਲੇ ਪਾਸੇ ਨੂੰ ਜਿਹੜੇ ਅਨਾਇਡ ਹੋ ਕੇ ਉਹ ਪਾਸੇ ਨੂੰ ਜਾ ਰਹੇ ਨੇ, ਉਹ ਵੀ ਜਿਹੜਾ ਵਾ ਉਹ ਬਹੁਤ ਫਰਕ ਪਏਗਾ।
ਭਗਵੰਤ ਮਾਨ ਜੀ ਦੀ ਪਾਲਿਸੀ ਕਿੱਦਾਂ ਲੱਗ ਰਹੀ ਹੈ, ਜੋ ਲਗਾਤਾਰ ਰੋਜ਼ਗਾਰ ਦਿੱਤਾ ਜਾ ਰਿਹਾ, ਨੌਕਰੀਆਂ ਦਿੱਤੀਆਂ ਜਾ ਰਹੀਆਂ ਹੈ, ਉਹਦੇ ਨਾਲ ਵੀ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਫਰਕ ਪੈ ਰਿਹਾ ਹੈ?
ਵੇਖੋ ਜੀ, ਬਹੁਤ ਫਰਕ ਪੈ ਰਿਹਾ, ਕਿਉਂਕਿ ਤੁਹਾਨੂੰ ਯਾਦ ਹੋਣਾ 75 ਸਾਲ ਤੋਂ ਲੋਕ ਇਸ ਆਸ ਵਿੱਚ ਬੈਠੇ ਸੀ, ਕਦੀ ਕਾਂਗਰਸ ਸਰਕਾਰ ਆ ਗਈ, ਕਦੀ ਅਕਾਲੀ ਆ ਗਈ, ਕਦੀ ਕਾਂਗਰਸ ਆ ਗਈ, ਕਦੀ ਅਕਾਲੀ ਆ ਗਈ। ਇਹ ਫਰੈਂਡਲੀ ਮੈਚ ਖੇਡਦੇ ਰਹੇ ਤੇ ਉਹਦੇ ਕਰਕੇ ਇਹ ਸਾਰਾ ਹੀ ਜਿਹੜਾ ਵਾ ਉਹ ਹੁਣ ਤੱਕ ਲੋਕਾਂ ਦੀ ਜਿਹੜੀ ਮੈਂ ਸਮਝਣਾ 70-75 ਸਾਲ ਤੋਂ ਆਸ਼ਾਵਾਂ ਖਾਹਿਸ਼ਾਂ ਸੀਗੀਆਂ, ਉਹ ਸਰਦਾਰ ਮਾਨ ਸਾਹਿਬ ਤੇ ਲੱਗੀਆਂ ਹੋਈਆਂ। ਤੇ ਮਾਨ ਸਾਹਿਬ ਮੈਨੂੰ ਲੱਗਦਾ ਕਿ ਰਾਤ ਦਿਨ ਜਿਹੜੀ ਇਸ ਕੰਮ ਤੇ ਲੱਗੇ ਹੋਏ ਨੇ। ਉਹ ਕਦੀ ਹੁਣ ਇਸ ਵੇਲੇ ਜੋ ਮੌਜੂਦਾ ਉਹਨਾਂ ਨੇ ਸ਼ੁਰੂ ਕੀਤੀ ਹੈ ਨਾ ਯੁੱਧ ਨਸ਼ਿਆਂ ਦੇ ਵਿਰੁੱਧ ਤੇ ਐਜੂਕੇਸ਼ਨ ਦੇ ਉੱਤੇ, ਤੇ ਇਹ ਜਿਹੜਾ ਗੈਂਗਸਟਰਵਾਦ ਆ ਜਿਹੜਾ ਉਹਨੂੰ ਠੱਲ੍ਹ ਪਾਉਣ ਵਾਸਤੇ ਲੱਗੇ ਹੋਏ ਨੇ। ਮੈਂ ਸਮਝਣਾ ਇਹ ਦੋ ਮੁੱਦੇ ਜਦੋਂ ਵੀ ਸਾਡੇ ਇਹ ਹੱਲ ਹੋ ਗਏ, ਬਾਕੀ ਜਿਹੜੇ ਮੁੱਦੇ ਨੇ ਜਿਵੇਂ ਉਹਨਾਂ ਨੇ ਐਜੂਕੇਸ਼ਨ ਤੇ ਦੂਸਰਾ ਸਪੋਰਟਸ ਤੇ ਉਹਨਾਂ ਜ਼ੋਰ ਦੇ ਰਹੇ ਨੇ, ਤੇ ਨੌਜਵਾਨ ਆਟੋਮੈਟਿਕਲੀ ਜਿਹੜੀ ਆ ਉਹ ਡਿਵੈਲਪਮੈਂਟ ਵਾਲੇ ਪਾਸੇ ਨੂੰ ਸਾਡਾ ਰੁਝਾਨ ਜਾਵੇਗਾ।
ਅੱਜ ਨਸ਼ਿਆਂ ਦੀ ਗੱਲ ਚੱਲ ਰਹੀ ਆ, ਯੁੱਧ ਨਸ਼ਿਆਂ ਵਿਰੁੱਧ, ਇਸ ਮੁਹਿੰਮ ਨੂੰ ਕਿੱਦਾਂ ਸਫਲਤਾ ਮਿਲ ਰਹੀ ਆ ਔਰ ਲਗਾਤਾਰ ਜਿਹੜੇ ਕੰਮ ਹੋ ਰਹੇ ਆ ਉਹਦੇ ਉੱਪਰ ਤੁਹਾਡੇ ਕੀ ਵਿਚਾਰ ਹੈਗੇ ਆ?
ਦੇਖੋ ਜੀ, ਇਸ ਵੇਲੇ ਤੁਹਾਨੂੰ ਜ਼ਿਆਦਾ ਕਿ ਮੇਰਾ ਖਿਆਲ ਆ ਕਿ ਕੋਈ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਟੀਮਾਂ ਜਿਹੜੀਆਂ ਸਾਰੇ ਜਿੰਨੇ ਹਲਕਾ ਇੰਚਾਰਜ, ਐਮਐਲਏ, ਮਿਨਿਸਟਰ, ਸਾਡੇ ਜਿੰਨੇ ਐਨਜੀਓਜ਼ ਸਾਰੀਆਂ ਜਿਹੜੀਆਂ ਲੱਗੀਆਂ ਹੋਈਆਂ, ਘਰ ਘਰ, ਪਿੰਡ ਪਿੰਡ ਜਾ ਕੇ, ਸਕੂਲਾਂ ਦੇ ਵਿੱਚ ਜਾ ਕੇ, ਜਿੰਨੇ ਐਨਜੀਓ ਹੈਗੀਆਂ ਸਾਰੀਆਂ ਹਰ ਬੰਦੇ ਤੱਕ, ਘਰ ਘਰ ਤੱਕ ਪਹੁੰਚ ਕਰ ਰਹੇ ਆ। ਜਿਹੜੇ ਨਸ਼ਾ ਛੋਟੀ ਮੋਟੀ ਡੋਜ਼ ਲੈਂਦੇ ਆ, ਉਹਨਾਂ ਨੂੰ ਨਸ਼ਾ ਹਟਾਉਣ ਵਾਸਤੇ ਫੈਸਿਲਿਟੇਟਰ ਕੇਂਦਰ ਜਿਹੜੇ ਬਣੇ ਆ ਉਹਨਾਂ 'ਚ ਸ਼ਾਮਲ ਕੀਤਾ ਜਾ ਰਿਹਾ ਤਾਂ ਕਿ ਉਹ ਨਸ਼ੇ ਤੋਂ ਹਟਣ। ਤੇ ਦੂਸਰੇ ਪਾਸੇ ਜਿਹੜੀ ਜਿੱਥੋਂ ਨਸ਼ਾ ਸਪਲਾਈ ਹੋ ਰਿਹਾ, ਉਹ ਵੱਡੀਆਂ ਵੱਡੀਆਂ ਖੇਪਾਂ ਜਿਹੜੀਆਂ ਤੁਹਾਨੂੰ ਵੇਖਿਆ ਪਿਛਲੇ ਸਮੇਂ ਦੌਰਾਨ ਫੜੀਆਂ ਗਈਆਂ ਨੇ, ਉਹਨਾਂ ਨੂੰ ਫੜ ਕੇ ਜਿਹੜਾ ਵਾ ਉਹਨਾਂ ਨੂੰ ਵੀ ਅੰਦਰ ਦਿੱਤਾ ਜਾ ਰਿਹਾ ਤਾਂ ਕਿ ਜਿਹੜੀ ਮੇਨ ਸਪਲਾਈ ਉਹਨਾਂ ਦੀ ਜਿਹੜੀ ਉਹ ਬੰਦ ਕੀਤੀ ਜਾ ਸਕੇ। ਤੇ ਜਦੋਂ ਮੇਨ ਸਪਲਾਇਰ ਫੜ ਕੇ ਅੰਦਰ ਦੇ ਦਿੱਤੇ ਤੇ ਛੋਟੇ ਛੋਟੇ ਜਿਹੜੇ ਖਾਣ ਵਾਲੇ ਆ ਉਹਨਾਂ ਨੂੰ ਜਿਹੜੀ ਆ ਉਹਨਾਂ ਦੇ ਫੈਸਿਲਿਟੇਟਰ ਕੇਂਦਰਾਂ ਦੇ ਵਿੱਚ ਉਹਨਾਂ ਨੂੰ ਐਡਮਿਟ ਕਰਕੇ ਨਸ਼ੇ ਤੋਂ ਰੋਕਿਆ ਜਾਏਗਾ। ਤੇ ਮੇਰਾ ਖਿਆਲ ਆ ਜੋ ਮਾਨ ਸਾਹਿਬ ਦਾ ਸੁਪਨਾ ਹੈ ਨਸ਼ਾ ਮੁਕਤ ਕਰਨ ਦਾ ਪੰਜਾਬ, ਜੋ ਉਹ ਲੈ ਕੇ ਚੱਲੇ ਆ ਯੁੱਧ ਨਸ਼ਿਆਂ ਵਿਰੁੱਧ, ਉਹ ਜ਼ਰੂਰ ਆਪਾਂ ਉਹਦੇ ਵਿੱਚ ਕਾਮਯਾਬ ਹੋਵਾਂਗੇ ਔਰ ਪੰਜਾਬ ਜਿਹੜਾ ਵਾ ਉਹ ਨੈਚੁਰਲੀ ਜੋ ਉਹਨਾਂ ਦੀ ਸੋਚ ਆ ਉਹਦੇ ਨਾਲ ਰੰਗਲਾ ਪੰਜਾਬ ਵਾਲੇ ਪਾਸੇ ਜ਼ਰੂਰ ਜਾਵਾਂਗੇ ਆਪਾਂ।
ਪੁਲਿਸ ਦੀ ਕਾਰਵਾਈ ਕਿੱਦਾਂ ਦੇਖਦੇ ਹੋ, ਜੋ ਲਗਾਤਾਰ ਜਿਨ੍ਹਾਂ ਉੱਪਰ ਬਹੁਤ ਸਾਰੇ ਕੇਸ ਆ ਔਰ ਨਸ਼ੇ ਦੇ ਵਿੱਚ ਹੀ ਜਿਨ੍ਹਾਂ ਦੇ ਘਰ ਵੀ ਢਾਏ ਜਾ ਰਹੇ ਆ, ਉਹ ਜ਼ਰੂਰੀ ਸੀ?
ਮੈਂ ਇਹ ਗੱਲ ਸਮਝਦਾ ਜੀ, ਜਿਹੜੀ ਪੁਲਿਸ ਆ ਚਾਹੇ ਕੋਈ ਵੀ ਜਿੱਦਾਂ ਵੀ ਕੋਈ ਜਿਹੜਾ ਵੀ ਬੰਦਾ, ਮਾਨ ਸਾਹਿਬ ਨੇ ਬੜਾ ਸਪਸ਼ਟ ਮੈਸੇਜ ਆ ਕਿ ਜਿਹੜਾ ਵੀ ਬੰਦਾ ਕੋਈ ਇਹੋ ਜਿਹਾ ਕ੍ਰਾਈਮ ਕਰਦਾ, ਕਿਉਂਕਿ ਇੱਕ ਬੰਦਾ ਮੰਨ ਲਓ ਕੋਈ ਇਹ ਜੁਰਮ ਕਰਦਾ, ਇੱਕ ਬੰਦਾ ਨਸ਼ਾ ਵੇਚਦਾ ਤੇ ਉਹ ਹਜ਼ਾਰਾਂ ਘਰ ਬਰਬਾਦ ਕਰਦਾ, ਚਾਹੇ ਉਹ ਪੁਲਿਸ ਅਫਸਰ ਹੋਵੇ, ਚਾਹੇ ਪੁਲਿਸ ਮੁਲਾਜ਼ਮ ਹੋਵੇ, ਚਾਹੇ ਉਹ ਕਿਸੇ ਪਾਰਟੀ ਦਾ ਵੀ ਕਿਉਂ ਨਾ ਵੱਡੇ ਤੋਂ ਵੱਡਾ ਨੁਮਾਇੰਦਾ ਹੋਵੇ, ਚਾਹੇ ਕਿੱਡੇ ਤੋਂ ਕਿੱਡਾ ਵੱਡਾ ਅਫਸਰ ਹੋਵੇ, ਜਦੋਂ ਲੋਕਾਂ ਦੀ ਜਵਾਨੀ ਨੂੰ ਉਹ ਖਤਮ ਕਰਨ ਲੱਗ ਗਿਆ ਤੇ ਉਹ ਪੰਜਾਬ ਦਾ ਤੇ ਦੇਸ਼ ਦਾ ਕੀ ਲੱਗਦਾ? ਮੈਂ ਕਹਿੰਦਾ ਸਭ ਤੋਂ ਵੱਡਾ ਉਹ ਦੁਸ਼ਮਣ ਆ ਪੰਜਾਬ ਦਾ ਤੇ ਹਿੰਦੁਸਤਾਨ ਦਾ, ਜਿਹੜਾ ਇਹ ਨਸ਼ੇ ਵੇਚਦਾ। ਔਰ ਮਾਨ ਸਾਹਿਬ ਜਿਹੜੇ ਇਹ ਕਾਰਵਾਈ ਕਰ ਰਹੇ ਨੇ ਕਿ ਇਹੋ ਜਿਹੇ ਬੰਦਿਆਂ ਨੂੰ, ਮੈਂ ਕਹਿੰਦਾ ਉਹਨਾਂ ਦੇ ਘਰ ਤੇ ਢਾਉਣੇ ਚਾਹੀਦੇ ਆ, ਉਹੋ ਜਿਹੇ ਬੰਦਿਆਂ ਦੀ ਬਿਨਾਂ ਬੇਲ ਤੋਂ ਜਿਹੜਾ ਉਹਨਾਂ ਨੂੰ ਜ਼ਮਾਨਤ ਤੋਂ ਬਗੈਰ ਹੀ ਅੰਦਰ ਬੰਦ ਕਰ ਦੇਣਾ ਚਾਹੀਦਾ ਤੇ ਉਹਨਾਂ ਨੂੰ ਰੱਖਣਾ ਵੀ ਉੱਥੇ ਚਾਹੀਦਾ ਜਿੱਥੇ ਉਹਨਾਂ ਨੂੰ ਦਾਲ ਫੁਲਕੇ ਤੋਂ ਬਗੈਰ ਕੋਈ ਹੋਰ ਚੀਜ਼ ਨਾ ਮਿਲੇ।
ਤੁਸੀਂ ਜਿਸ ਅਦਾਰੇ ਦੇ ਵਿੱਚ ਆਏ ਹੋ, ਉਸ ਜੁੜਨ ਨਾਲ ਗੁਰਦਾਸਪੁਰ ਨੂੰ ਕੀ ਫਾਇਦਾ ਮਿਲੇਗਾ?
ਵੇਖੋ ਜੀ, ਮੈਂ ਪਿਛਲੇ ਸਮੇਂ ਤੋਂ ਕਾਫੀ ਸੁਣਦਾ ਆ ਰਿਹਾ, ਜਿਹੜਾ ਵੀ ਇੱਥੋਂ ਜਿੰਨੇ ਐਮਪੀ ਬਣੇ, ਜਿੰਨੇ ਮੰਤਰੀ ਸੰਤਰੀ ਜੋ ਵੀ ਬਣਦੇ ਸਾਰੇ ਪਿਛਲੀਆਂ ਪਾਰਟੀਆਂ ਦੇ, ਮੈਨੂੰ ਯਾਦ ਆ ਇਹ ਗੁਰਦਾਸਪੁਰ ਦੇ ਵਿੱਚੋਂ ਪੰਜ ਪੰਜ ਮੰਤਰੀ ਜਿਹੜੇ ਆ ਉਹ ਬਣਦੇ ਰਹੇ ਆ ਕਾਂਗਰਸ ਵਿੱਚ ਤੇ ਅਕਾਲੀਆਂ ਦੇ ਵਿੱਚ ਵੀ, ਪੰਜ ਪੰਜ ਕੈਬਨਿਟ ਮੰਤਰੀ, ਔਰ ਈਵਨ ਇੱਥੋਂ ਤੱਕ ਕਿ ਪੰਜਾਬ ਦੇ ਡਿਪਟੀ ਮੁੱਖ ਮੰਤਰੀ ਵੀ ਪਿਛਲੀ ਸਰਕਾਰ 'ਚ ਇੱਥੋਂ ਦੇ ਰਹੇ ਆ। ਸੋ ਬਦਕਿਸਮਤੀ ਮੈਂ ਕਹਿੰਦਾ ਗੁਰਦਾਸਪੁਰ ਦੀ ਕਿ ਜਿਹੜਾ ਵੀ ਬਣਦਾ ਉਹ ਕਹਿੰਦਾ ਇਹਨੂੰ ਕੈਲੀਫੋਰਨੀਆ ਬਣਾ ਦੇਣਾ, ਕੋਈ ਇਹਨੂੰ ਕਹਿੰਦਾ ਇਹਨੂੰ ਪੈਰਿਸ ਬਣਾ ਦੇਣਾ, ਕੋਈ ਕਹਿੰਦਾ ਇਹਨੂੰ ਜਰਮਨ ਬਣਾ ਦੇਣਾ, ਇਹਤੋਂ ਘੱਟ ਕੋਈ ਗੱਲ ਹੀ ਨਹੀਂ ਕਰਦਾ। ਤੇ ਮੈਂ ਕਹਿੰਦਾ ਵੀ ਇੱਥੇ ਕੋਈ ਇੰਡਸਟਰੀ ਛੱਡ ਕੇ ਇੱਥੇ ਤੀਲਾਂ ਵਾਲੀ ਡੱਬੀਆਂ ਦੀ ਕੋਈ ਵੀ ਫੈਕਟਰੀ ਹੈ ਨਹੀਂ ਕਿਸੇ ਦੇ ਘਰ 'ਚ ਲੱਗੀ ਹੋਏ। ਤੋ ਮੇਰੀ ਇਹ ਪ੍ਰਾਇਓਰਿਟੀ ਰਹੇਗੀ ਕਿ ਮੈਂ ਮਾਨ ਸਾਹਿਬ ਨਾਲ ਜਾਂ ਸਾਡਾ ਜਿਹੜਾ ਡਿਪਾਰਟਮੈਂਟ ਆ ਜੋ ਵੀ ਉਹਦੀ ਜੇ ਇਸ ਪਾਸੇ ਨੂੰ ਕੋਈ ਜਿੱਦਾਂ ਹੁਣ ਕਿਉਂਕਿ ਮੈਂ ਮਹਿਕਮੇ 'ਚ ਜਾਊਂਗਾ ਫਿਰ ਪਤਾ ਲੱਗੂਗਾ, ਤੇ ਜੇ ਛੋਟੀ ਇੰਡਸਟਰੀ ਨੂੰ ਜਾਂ ਹੋਰ ਜੋ ਵੀ ਅਸੀਂ ਕਰ ਸਕਦੇ ਹੋਵਾਂਗੇ ਗੁਰਦਾਸਪੁਰ ਵਾਸਤੇ, ਇੰਡਸਟਰੀ ਅਸੀਂ ਵੱਧ ਤੋਂ ਵੱਧ ਗੁਰਦਾਸਪੁਰ 'ਚ ਲਿਆਉਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਛੋਟੀ ਛੋਟੀ ਇੰਡਸਟਰੀਆਂ ਜਿਹੜੀਆਂ ਯੂਨਿਟ ਲੱਗਣ ਤੇ ਜਿਹੜੇ ਬੇਰੁਜ਼ਗਾਰ ਬੱਚੇ ਨੇ ਉੱਥੇ ਥੋੜ੍ਹਾ ਥੋੜ੍ਹਾ ਜਾਂ ਬੀਬੀਆਂ ਲੜਕੀਆਂ ਜਿਹੜੀਆਂ ਪੜ੍ਹੀਆਂ ਲਿਖੀਆਂ ਨੇ ਉਹਦੇ 'ਚ ਆਪਣਾ ਰੁਜ਼ਗਾਰ ਕਰਨ, ਤੇ ਉਹ ਜਦੋਂ ਛੋਟਾ ਛੋਟਾ ਰੁਜ਼ਗਾਰ ਮਿਲੇਗਾ ਬੱਚਿਆਂ ਨੂੰ ਆਪਣੇ ਘਰਾਂ ਦੇ ਨੇੜੇ, ਤੇ ਨੈਚੁਰਲੀ ਆ ਕਿ ਇਹ ਜਿਹੜਾ ਗੈਂਗਸਟਰ ਵਾਰ ਆ ਜਾਂ ਜਿਹੜਾ ਨਸ਼ਿਆਂ ਦਾ ਦੌਰ ਆ ਉਹ ਵੀ ਘਟੇਗਾ। ਜਦੋਂ ਜਿਹੜੀਆਂ ਆਪਾਂ ਲੁੱਟਾਂ ਖੋਹਾਂ ਦੀ ਕਈ ਵਾਰੀ ਗੱਲ ਕਰਦੇ ਹਾਂ ਕਿ ਉਹ ਬੜੀਆਂ ਹੁੰਦੀਆਂ ਨੇ, ਤੇ ਉਹ ਜਦੋਂ ਬੱਚੇ ਬੇਰੁਜ਼ਗਾਰ ਹੁੰਦੇ ਨੇ, ਨਸ਼ੇ ਤੇ ਲੱਗੇ ਹੋਏ ਨੇ, ਤੇ ਉਹ ਫਿਰ ਨੈਚੁਰਲੀ ਆ ਕਿ ਉਹ ਆਪਣੇ ਨਸ਼ੇ ਦੀ ਪੂਰਤੀ ਵਾਸਤੇ ਇਹੋ ਜਿਹੀਆਂ ਲੁੱਟਾਂ ਖੋਹਾਂ ਕਰਦੇ ਨੇ। ਜਦੋਂ ਫੈਕਟਰੀਆਂ ਲੱਗਣਗੀਆਂ ਤੇ ਉਹਦੇ ਵਿੱਚ ਕੰਮ ਮਿਲੇਗਾ, ਤੇ ਮੇਰੀ ਪ੍ਰਾਇਓਰਿਟੀ ਹੋਏਗੀ ਕਿ ਬੱਚਿਆਂ ਨੂੰ ਉਸ ਪਾਸੇ ਸਰਕਾਰ ਦੀ ਹਮਾਇਤ ਦੇ ਨਾਲ ਉਹ ਲਾਇਆ ਜਾਵੇ। ਮੈਂ ਅਖੀਰ ਦੇ ਵਿੱਚ ਤੁਹਾਨੂੰ ਇਹ ਕਹਿਣੀ ਚਾਹਾਂਗਾ ਕਿ ਮੈਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਮਨੀਸ਼ ਸਿਸੋਦੀਆ ਜੀ ਜਿਹੜੇ ਸਾਡੇ ਹੁਣ ਇੰਚਾਰਜ ਬਣਾਏ ਨੇ, ਉਹਨਾਂ ਦੇ ਨਾਲ ਸਹਿ ਪ੍ਰਭਾਰੀ ਸ਼੍ਰੀ ਜਤਿੰਦਰ ਜੀ, ਉਹਨਾਂ ਦੇ ਨਾਲ ਸਾਡੇ ਅਮਨ ਅਰੋੜਾ ਜੀ ਜਿਹੜੇ ਪੰਜਾਬ ਦੇ ਪ੍ਰਧਾਨ ਨੇ, ਸਾਡੇ ਨੌਜਵਾਨ ਲੀਡਰ ਸ਼੍ਰੀ ਅਮਰ ਸ਼ੇਰ ਸਿੰਘ ਜੀ ਸ਼ੈਰੀ ਕਲਸੀ ਜਿਹੜੇ ਸਾਡੇ ਮਾਝੇ ਤੋਂ ਹੀ ਨੇ, ਸਾਡੇ ਬੜੇ ਬਹੁਤ ਹਾਰਡ ਵਰਕਰ ਨੇ, ਜਿਨ੍ਹਾਂ ਨੂੰ ਵਰਕਿੰਗ ਪ੍ਰੈਜ਼ੀਡੈਂਟ ਬਣਾਇਆ ਗਿਆ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ। ਔਰ ਇਹ ਸਾਰੀ ਟੀਮ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਰਹਿਨੁਮਾਈ ਹੇਠ ਜੋ ਕੰਮ ਕਰ ਰਹੀ ਹੈ, ਮੈਂ ਉਹਨਾਂ ਦਾ, ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਸ਼੍ਰੀ ਕੇਜਰੀਵਾਲ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਮੇਰੇ ਵਰਗੇ ਇੱਕ ਨਿਮਾਣੇ ਜਿਹੇ ਵਰਕਰ ਨੂੰ ਇਸ ਪਾਰਟੀ ਦੇ ਵਿੱਚ ਜਿਹੜੀ ਆ ਉਹ ਇੱਕ ਇਹ ਅਹੁਦਾ ਦੇ ਕੇ ਨਵਾਜਿਆ। ਔਰ ਮੈਂ ਸਾਰੇ ਵਰਕਰ ਸਾਹਿਬਾਨ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਕੰਮ ਕਰ ਰਹੇ ਨੇ, ਮੈਂ ਉਹਨਾਂ ਨੂੰ ਇਹ ਗੱਲ ਕਵਾਂਗਾ ਕਿ ਸਾਰੇ ਹੀ ਤਗੜੇ ਹੋ ਕੇ ਜੋ ਮਾਨ ਸਾਹਿਬ ਦਾ ਮਨਸ਼ਾ ਵਾ, ਸ਼੍ਰੀ ਕੇਜਰੀਵਾਲ ਸਾਹਿਬ ਦੀ ਜੋ ਮਨਸ਼ਾ ਕਿ ਪੰਜਾਬ ਨੂੰ ਆਪਾਂ ਰੰਗਲਾ ਪੰਜਾਬ ਬਣਾਉਣਾ, ਆਓ ਸਾਰੇ ਗਿਲਵੇ ਸ਼ਿਕਵੇ ਭੁਲਾ ਕੇ ਆਪਾਂ ਇਕਜੁੱਟ ਹੋ ਕੇ ਇਹ ਜਿਹੜੀਆਂ ਅਹੁਦੇਦਾਰੀਆਂ ਇਹ ਕੋਈ ਮਾਇਨਾ ਨਹੀਂ ਰੱਖਦੀਆਂ। ਜਦੋਂ ਆਪਾਂ ਕਿਸੇ ਏਮ ਤੇ ਚੱਲੀਏ ਤੇ ਆਪਾਂ ਸਾਰੇ ਇਹ ਤੋਂ ਉੱਪਰ ਉੱਠ ਕੇ, ਆਪਾਂ ਰਾਜਨੀਤੀ ਧੜੇਬੰਦੀ ਤੋਂ ਉੱਪਰ ਉੱਠ ਕੇ, ਧਾਰਮਿਕ ਜਥੇਬੰਦੀਆਂ ਜਿਹੜੀਆਂ ਇਹਦੇ ਵਖਰੇਵਾਂ ਤੋਂ ਉੱਪਰ ਉੱਠ ਕੇ ਆਪਾਂ ਰੰਗਲਾ ਪੰਜਾਬ ਬਣਾਉਣ ਵਾਸਤੇ ਸਾਰਿਆਂ ਦਾ ਸਹਿਯੋਗ ਲਈਏ ਔਰ ਸਾਰੇ ਇਕਜੁੱਟ ਹੋ ਕੇ ਪੰਜਾਬ ਨੂੰ ਮੁੜ ਉਹਨਾਂ ਲੀਹਾਂ ਤੇ ਲੈ ਕੇ ਆਈਏ, ਵਸਦਾ ਤੇ ਹੱਸਦਾ ਤੇ ਖੇਡਦਾ ਪੰਜਾਬ ਜਿੱਦਾਂ ਪਹਿਲਾਂ ਹੁੰਦਾ ਸੀ, ਪੰਜ ਦਰਿਆਵਾਂ ਦੀ ਧਰਤੀ ਵਾਲਾ ਜਿੱਦਾਂ ਹੁੰਦਾ ਸੀ, ਉੱਦਾਂ ਦਾ ਜੋ ਮਾਨ ਸਾਹਿਬ ਦਾ ਸੁਪਨਾ ਉਹਨੂੰ ਆਪਾਂ ਸਾਕਾਰ ਕਰੀਏ। ਮੈਂ ਇੱਕ ਵਾਰੀ ਫੇਰ ਆਪਣੀ ਸਮੁੱਚੀ ਟੀਮ ਆਮ ਆਦਮੀ ਪਾਰਟੀ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਇਹ ਅਹੁਦਾ ਦੇ ਕੇ ਨਵਾਜਿਆ, ਤੇ ਮੈਂ ਆਪਣੇ ਇਸ ਅਹੁਦੇ ਦੀ ਪੂਰੀ ਤਨਦੇਹੀ ਤੇ ਇਮਾਨਦਾਰੀ ਨਾਲ ਕੰਮ ਕਰਾਂਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।